ਗੱਲ ਕੀ ਹੋਈ? ਅੱਜ ਵੀ ਪਾਟਾ ਨੋਟ ਦੇ ਗਿਆ, ਕੀ ਗੱਲ ਹੋ ਗਈ? ਗੱਲ ਕੀ ਹੋਣੀ ਏ, ਜੋ ਗੰਦੀ ਔਲਾਦ ਘਰ 'ਚ ਈ ਜੰਮ ਜਾਂਦੀ ਏ। ਹੋਣਾ ਕੀ ਆ, ਇਹਨੂੰ ਬੀ ਲੈਣ ਘਲਾਇਆ ਤਰਸਿੱਕੇ ਤੇ ਘਰ ਆਇਆ ਤੇ ਹਿਸਾਬ ਨਹੀਂ ਰਲਿਆ ਇਹਦਾ। ਆਂਹਦਾ ਇਹ ਮੈਂ ਪੈਂਚਰ ਲਵਾ ਲਿਆ ਸਾਈਕਲ ਨੂੰ। ਅਸੀਂ ਦੋਵੇਂ ਟਿਊਬਾਂ ਬਾਹਰ ਕੱਢ ਕੇ ਵੇਖਿਆ, ਕੋਈ ਪੈਂਚਰ ਨਹੀਂ ਨਿਕਲਿਆ। ਬਾਅਦ ਚ ਪਤਾ ਲੱਗਾ ਵੀ ਇਹ ਕਿਸੇ ਦੀ ਚੁੱਕਣਾ ਚ ਆ ਕੇ ਉੱਥੋਂ ਲਿਮਕਾ ਪੀ ਆਇਆ ਵਾ।
ਤੇ ਫਿਰ ਕੀ ਆ, ਲਿਮਕਾ ਪੀ ਆਇਆ ਤੇ ਆਪ ਹੀ ਲਿਮਕਾ ਕੱਢਣ ਡਿਆ ਈ।
ਬੱਲੇ ਤੇਰੇ, ਅੱਜ ਇਹਨੇ ਛੋਟੀ ਬੋਤਲ ਪੀਤੀ, ਕੱਲ੍ਹ ਨੂੰ ਵੱਡੀ ਪੀ ਲੂਗਾ। ਏਦਾਂ ਤੇ ਲੈ ਲਈਆਂ ਕੰਬਾਈਨਾਂ ਅਸੀਂ। ਇਹਦੇ 10 ਦਿਨ ਜੇਰਾ ਨਹੀਂ ਹੋਇਆ, ਇਹਦੇ ਮਾਮੇ ਦੇ ਮੁੰਡੇ ਦਾ ਵਿਆਹ ਆ। ਅੱਜ ਹੀ ਅਜੇ ਕਾਰਡ ਦੇਣ ਆਏ, ਪੂਰੀ ਰੱਜ ਕੇ ਸੇਵਾ ਕੀਤੀ ਉਹਨਾਂ ਦੀ। ਉਹਨਾਂ ਨੂੰ ਡੱਕਣਾ।
ਨਾਲੇ ਭਾਜੀ, ਅੱਜ ਕੱਲ੍ਹ ਦੇ ਜਵਾਕ ਨੇ ਜਿਹੜੇ, ਇਹ ਸਮਝਦੇ ਆ ਵੀ ਇਹਨਾਂ ਨੇ ਸਾਨੂੰ ਜੰਮਿਆ, ਨਾ ਕਿ ਅਸੀਂ ਇਹਨਾਂ ਨੂੰ ਜੰਮਿਆ। ਆਹ ਨਹੁੰਆਂ ਚੋਂ ਹਜੇ ਤੱਕ ਇਹਨਾਂ ਦਾ ਗੰਦ ਨਹੀਂ ਨਿਕਲਿਆ।
ਆਹੋ। ਓ ਤੇਰਾ ਬੇੜਾ ਬਹਿ ਜੇ ਤੇਰਾ। ਤੂੰ ਇੰਨੇ ਸਾਲ ਸਾਨੂੰ ਓਦਾਂ ਹੀ ਰੋਟੀ ਪਾਣੀ ਖਵਾਈ ਗਈ।
ਓ ਹਾਏ ਹਾਏ, ਗੱਲਾਂ ਹੀ ਬਣੀਆਂ ਨੇ।
ਤੇਰੀਆਂ ਗੱਲਾਂ ਬਣੀਆਂ, ਘਰ ਤਰੀ ਬਣੀ। ਤੂੰ ਤਾਂ ਸਾਰਾ ਹੀ ਮਜ਼ਾ ਮਾਰਤਾ ਈ।
ਘਰ ਤਰੀ ਬਣੀ।
ਓ ਹਾਏ ਹਾਏ, ਮੈਂ